Welcome to Khanna news. ਮੈਂ ਪਰਮਜੀਤ ਸਿੰਘ ਕੁਮਾਰ। ਖੰਨਾ ਦੇ ਜੱਸਾ ਸਿੰਘ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਵਿੱਚ ਅੱਜ ਅ, ਸੁਖਵਿੰਦਰ ਸਿੰਘ ਅ, ਸਰੌਕੀਵਾਲਾ, ਜਿਹੜਾ ਗੁਰੂ ਅਰਜਨ ਦੇਵ ਅ, ਪ੍ਰਚਾਰ ਟਰਸਟ ਆ, ਉਹਦੇ ਵੱਲੋਂ ਅ, ਛੋਟੇ ਸਾਹਿਬਜ਼ਾਦੇ ਚਾਰ ਛੋਟੇ ਸਾਹਿਬਜ਼ਾਦੇ ਦੀ ਫਿਲਮ ਆ ਜਿਹੜੀ ਦਿਖਾਈ ਗਈ ਆ। ਇਸ ਮੌਕੇ ਆਪਾਂ ਖੜੇ ਹਾਂ ਪ੍ਰਬੰਧਕ ਕਮੇਟੀ ਨਾਲ, ਪ੍ਰਬੰਧਕ ਕਮੇਟੀ ਨਾਲ ਗੱਲ ਕਰਦੇ ਹਾਂ। ਤਾਂ ਅੱਜ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ ਸੰਗਰਾਂਦ ਤੇ ਪੂਰਨਮਾਸ਼ੀ ਦੇ ਦਿਹਾੜੇ ਤੇ, ਆਉਣ ਵਾਲੇ ਦਿਨ ਜਿਹੜੇ ਨੇ ਸ਼ਹੀਦੀ ਦਿਹਾੜੇ ਜਿਹੜੇ ਸ਼ੁਰੂ ਹੋ ਗਏ ਨੇ ਅੱਜ ਤੋਂ, ਤੇ ਬਰਿੰਦਰ ਸਿੰਘ ਜੀ ਨਾਲ ਗੱਲ ਕਰਦੇ ਹਾਂ। ਬਰਿੰਦਰ ਸਿੰਘ ਜੀ, ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਕਿਵੇਂ ਕੀ ਕਹਿਣਾ ਚਾਹੁੰਦੇ?
ਜਿਹੜਾ ਦਸੰਬਰ ਮਹੀਨਾ ਹੈ, ਇਹ ਸ਼ਹੀਦੀ ਦੇ ਦਿਹਾੜ ਨਾਲ ਚੱਲ ਰਹੇ ਨੇ। ਬਹੁਤ ਇਹ ਬਹੁ ਡੋਲਵੀਂ ਇਹ ਕਹਾਣੀ ਹੈ ਸਿੱਖ ਧਰਮ ਦੇ ਲਈ, ਬਹੁਤ ਇਹਦੇ 'ਚ ਸਿੱਖਿਆ ਹੈ। ਚਾਰੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਹੋਰ ਅਨੇਕਾਂ ਸਿੰਘ ਸ਼ਹੀਦ ਹੋਏ ਨੇ, ਮਾਤਾ ਗੁਜਰੀ ਜੀ। ਇਸ ਇਹ ਜੋੜ ਮੇਲੇ ਦੇ ਸੰਬੰਧ ਵਿੱਚ ਅਸੀਂ ਅੱਜ ਇੱਥੇ ਚਾਰ ਸਾਹਿਬਜ਼ਾਦੇ ਫਿਲਮ ਦਿਖਾਉਣ ਦਾ ਇੱਕ ਛੋਟਾ ਜਿਹਾ ਉਪਰਾਲਾ ਕਰਿਆ। ਇਸ ਦੇ ਮੁਤਲਕ ਅਸੀਂ ਇਸ ਏਰੀਏ ਦੇ ਵਿੱਚ ਆਲੇ ਦੁਆਲੇ ਬੱਚੇ ਇਕੱਠੇ ਹੋਏ ਨੇ, ਬੀਬੀਆਂ ਇਕੱਠੀਆਂ ਹੋਈਆਂ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਸਰਦਾਰ ਸੁਖਵਿੰਦਰ ਸਿੰਘ ਜੀ ਉਹਨਾਂ ਨੇ ਉਹਨਾਂ ਦੇ ਸਵਾਲ ਕਰੇ ਨੇ ਔਰ ਉਹਨਾਂ ਨੇ ਜਿਨ੍ਹਾਂ ਨੇ ਸਹੀ ਜਵਾਬ ਦਿੱਤੇ ਨੇ, ਉਹਨਾਂ ਨੂੰ ਸਰਦਾਰ ਭੁਪਿੰਦਰ ਸਿੰਘ ਜੀ ਸੋਂਧ ਨੇ ਪ੍ਰਾਈਜ਼ ਡਿਸਟਰੀਬਿਊਟ ਕਰੇ ਨੇ। ਇਹ ਸਾਡਾ ਬਹੁਤ ਛੋਟਾ ਜਿਹਾ ਉਪਰਾਲਾ। ਮੈਂ ਇੱਥੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਅਤੇ ਮੈਂ ਇਹ ਮਹਿਸੂਸ ਸੁਨੇਹਾ ਦਿੰਦਾ ਹਾਂ ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਆਪਣੇ ਬੱਚਿਆਂ ਨੂੰ ਸਿੱਖੀ ਨਾਲ, ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜ ਕੇ ਚੰਗੀ ਸਿੱਖਿਆ ਦੇ ਕੇ ਉਹਨਾਂ ਦਾ ਪੂਰਾ ਖਿਆਲ ਰੱਖਿਆ ਜਾਵੇ ਔਰ ਉਹਨਾਂ ਨੂੰ ਅੱਗੇ ਤੋਂ ਅਗਾਂਹ ਵਧਣ।
ਇਹ ਸੀ ਵਰਿੰਦਰ ਸਿੰਘ ਜੀ। ਵਰਿੰਦਰ ਸਿੰਘ ਨੇ ਦੱਸਿਆ ਵੀ ਇਹ ਉਪਰਾਲਾ ਅ, ਪਿਛਲੇ ਸਮੇਂ ਵੀ ਕਰਦੇ ਰਹੇ ਨੇ ਤੇ ਇਸ ਵਾਰ ਵੀ ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਅ, ਭੁਪਿੰਦਰ ਸਿੰਘ ਸੌਂ ਜੀ ਨਾਲ ਗੱਲ ਕਰਦੇ ਹਾਂ, ਜਿਹੜੇ ਰਾਮਗੜ੍ਹੀਆ ਭਵਨ ਦੇ ਅ, ਸਭਾ ਦੇ ਪ੍ਰਧਾਨ ਨੇ। ਇਹ ਇਸ ਸਮੁੱਚੇ ਰਾਮਗੜ੍ਹੀਆ ਆਰਗੇਨਾਈਜੇਸ਼ਨ ਦੇ ਵੀ ਉਹ ਪ੍ਰਧਾਨ ਨੇ ਤੇ ਰਾਮਗੜ੍ਹੀਆ ਭਾਈਚਾਰੇ ਦੀ ਪੂਰੀ ਨੁਮਾਇੰਦਗੀ ਕਰਦੇ। ਅ, ਭੁਪਿੰਦਰ ਸਿੰਘ ਜੀ, ਜਿਹੜਾ ਅੱਜ ਰਾਮਗੜ੍ਹੀਆ ਸਭਾ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, ਬੱਚਿਆਂ ਨੂੰ ਫਿਲਮ ਦਿਖਾ ਕੇ ਤੇ ਸਿੱਖ ਇਤਿਹਾਸ ਦੀ ਜਿਹੜੀ ਇੱਕ ਬਹੁਤ ਵਿਲੱਖਣ ਉਹ ਸ਼ਹਾਦਤ ਆ, ਉਹਦੇ ਬਾਰੇ ਆਉਣ ਵਾਲੇ ਦਿਨਾਂ ਵਿੱਚ ਸ਼ਹਾਦਤ ਦੇ ਪ੍ਰੋਗਰਾਮ ਤੇ ਰਾਮਗੜ੍ਹੀਆ ਸਭਾ ਹੋਰ ਕੀ ਕਰ ਰਹੇ ਕਰ ਰਹੀ ਹੈ ਅਜਿਹੇ ਸਮਾਗਮਾਂ ਦਾ?
ਤਾਂ ਖੰਨਾ ਲਾਈਵ ਵੱਲੋਂ ਰਿਕਵਰੀ ਕਰਨ ਲਈ, ਇੱਥੇ ਕਵਰੇਜ ਪਾਉਣ ਲਈ ਬਹੁਤ ਧੰਨਵਾਦ। ਗੁਰਦੁਆਰਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਗੁਰਦੁਆਰਾ ਦੇ ਵਿੱਚ ਅੱਜ ਜੋ ਪੰਦਰਵਾੜਾ ਮਨਾਇਆ ਜਾ ਰਿਹਾ ਸ਼ਹੀਦਾਂ ਦੇ ਸੰਬੰਧ ਦੇ ਵਿੱਚ, ਉਹਦੀ ਸ਼ੁਰੂਆਤ ਅੱਜ ਇੱਥੇ ਚਾਰ ਸਾਹਿਬਜ਼ਾਦੇ ਫਿਲਮ ਦਿਖਾ ਕੇ ਕੀਤੀ ਗਈ, ਜਿਸ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਧਰਮ ਪ੍ਰਚਾਰ ਟਰਸਟ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਉਹਨਾਂ ਨੇ ਆ ਕੇ ਇੱਥੇ ਆਪਣੇ ਪ੍ਰਚਾਰ ਲਈ ਸਾਨੂੰ ਢਾਈ ਤਿੰਨ ਘੰਟੇ ਬੱਚਿਆਂ ਨੂੰ ਫਿਲਮ ਵੀ ਦਿਖਾਈ ਤੇ ਬੱਚਿਆਂ ਦੇ ਵਿੱਚ ਜੋ ਕੁਇਜ਼ ਪ੍ਰੋਗਰਾਮ ਰੱਖੇ ਗਏ, ਜਿਹਦੇ ਵਿੱਚ ਸਿੱਖੀ ਨਾਲ ਸੰਬੰਧਿਤ ਸਾਰੇ ਸਵਾਲ ਉਹਨਾਂ ਨੂੰ ਪਾਏ ਗਏ, ਬੱਚਿਆਂ ਨੂੰ ਜਾਗਰੂਕ ਕੀਤਾ, ਆਪਣੇ ਇਤਿਹਾਸ ਬਾਰੇ ਜਾਣੂ ਕਰਾਇਆ।
ਉਹਨਾਂ ਨੂੰ ਤੁਸੀਂ ਬੋਲੋ।
ਸੋ ਮੈਂ ਗੁਰੂ ਅਰਜਨ ਦੇਵ ਟਰੱਸਟ ਦਾ ਵੀ ਇੱਥੇ ਪਹੁੰਚਣ ਦੇ ਬਹੁਤ ਧੰਨਵਾਦੀ ਹਾਂ ਤੇ ਇਸ ਉਪਰਾਲੇ ਨਾਲ ਸਾਨੂੰ ਆਉਣ ਵਾਲੇ ਜੋ ਸਾਡੇ ਪੁਰਬਲੇ ਸਾਡੇ ਸੀਗੇ, ਉਹਨਾਂ ਨੂੰ ਅਸੀਂ ਤਾਜ਼ਾ ਰੱਖ ਸਕੀਏ, ਉਹਨਾਂ ਦੇ ਸ਼ਹਾਦਤਾਂ ਨੂੰ ਕਾਇਮ ਕਰ ਸਕੀਏ। ਇਹ ਬਹੁਤ ਵੱਡਾ ਉਪਰਾਲਾ ਹੈ। ਜਿੱਥੇ ਤੱਕ ਸਰਦਾਰ ਸੁਖਵਿੰਦਰ ਸਿੰਘ ਉਹਨਾਂ ਨੇ ਦੱਸਿਆ ਕਿ ਸਿੱਖ ਪੰਥ ਦੇ ਵਿੱਚ ਨਿਘਾਰ ਹੈ ਪ੍ਰਚਾਰ ਕੰਨੀਓ, ਪ੍ਰਚਾਰ ਬਹੁਤ ਘੱਟ ਹੋ ਰਿਹਾ ਹੈ। ਸਾਡੀ ਸ਼੍ਰੋਮਣੀ ਕਮੇਟੀ ਨੂੰ ਅਸੀਂ ਇਹ ਗੱਲ ਪੁਰਜੋਰ ਅਪੀਲ ਕਰਦੇ ਹਾਂ ਕਿ ਧਰਮ ਪ੍ਰਚਾਰ ਵੱਧ ਤੋਂ ਵੱਧ ਕੀਤਾ ਜਾਵੇ। ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਕਿ ਗੁਰਦੁਆਰਿਆਂ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਟਰੱਸਟੀ ਬਣਾਏ ਜਾਣ ਜੋ ਸਿਰਫ ਧਰਮ ਪ੍ਰਚਾਰ ਨੂੰ ਅੱਗੇ ਕਰਨ। ਸੋ ਇਸ ਗੱਲ ਬਾਰੇ ਵੀ ਗੌਰ ਕੀਤੀ ਜਾਵੇ। ਮੈਨੂੰ ਇਸ ਤਰ੍ਹਾਂ ਦੇ ਜੋ ਸਮਾਗਮ ਨੇ, ਬੜੀ ਖੁਸ਼ੀ ਹੋਈ ਹੈ ਕਿ ਅਸੀਂ ਆਪਣੇ ਪੁਰਬਲਿਆਂ ਨੂੰ ਅਸੀਂ ਯਾਦ ਕਰਦੇ ਹਾਂ, ਅਸੀਂ ਜੋ ਸਿੱਖੀ ਦਾ ਆਨੰਦ ਮਾਣ ਰਹੇ ਹਾਂ, ਉਹਨਾਂ ਦੀ ਕੁਰਬਾਨੀ ਹੈ। ਸੋ ਹੁਣ ਪੰਦਰਾਂ ਵਾਲੇ ਦਿਨ ਵਿੱਚ ਆਪਾਂ ਨਿੱਤ ਉਹਨਾਂ ਨੂੰ ਆਪਣੇ ਮਨ 'ਚ ਵਸਾਈਏ ਔਰ ਉਹਨਾਂ ਦੇ ਨਿਮਿਤ ਅਸੀਂ ਆਪਣਾ ਦੋ ਮਿੰਟ ਉਹਨਾਂ ਨੂੰ ਯਾਦ ਕਰਕੇ, ਮੌਨ ਵਰਤ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਦਈਏ। ਇਹ ਸ਼ਰਧਾਂਜਲੀ ਦੇ ਦਿਨ ਨੇ, ਇਹ ਆਪਾਂ ਨੂੰ ਪੰਜ ਸੱਤ ਮਿੰਟ ਰੋਜ਼ ਉਹਨਾਂ ਦੇ ਨਿਮਿਤ ਆਪਾਂ ਨੂੰ ਕੱਢਣੇ ਚਾਹੀਦੇ। ਸੋ ਸਾਰੇ ਜਿੱਥੇ ਵੀ ਇੱਥੇ ਸਾਰੇ ਪਤਵੰਤੇ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਇਹ ਸੀ ਭੁਪਿੰਦਰ ਸਿੰਘ ਜੀ, ਬਹੁਤ ਵਧੀਆ ਇਹਨਾਂ ਨੇ ਕਿਹਾ ਵੀ ਜਿਹੜੇ ਪੰਦਰਵਾੜੇ ਦੇ ਵਿੱਚ ਹਰੇਕ ਮਾਮਲੇ। ਅ, ਸੁਖਵਿੰਦਰ ਸਿੰਘ ਜਿਹੜੇ ਕਿ ਇਸ ਪ੍ਰਚਾਰ ਲਈ ਲੱਗੇ ਹੋਏ ਨੇ। ਸੁਖਵਿੰਦਰ ਸਿੰਘ ਜੀ, ਅੱਜ ਤੁਸੀਂ ਇੱਥੇ ਆਏ ਹੋ, ਕੱਲ੍ਹ ਨੂੰ ਤੁਸੀਂ ਹੋਰ ਪਾਸੇ ਵੀ ਜਾਣਾ, ਬਾਈ ਤਰੀਕ ਨੂੰ ਤੁਹਾਡਾ ਹੋਰ ਸਮਾਗਮ ਆ। ਇਹ ਜਿਹੜੇ ਪ੍ਰਚਾਰ ਲਈ ਤੁਸੀਂ ਆਪਣਾ ਵਿੱਢਿਆ ਹੈ, ਇਹਦੇ ਬਾਰੇ ਕੀ ਕਹਿਣਾ ਜੀ? ਅੱਜ ਜਿਹੜਾ ਅੱਜ ਦਾ ਉਪਰਾਲਾ ਕੀ ਸੀ, ਵਧੀਆ ਲੱਗਿਆ ਤੁਹਾਨੂੰ?
ਅੱਜ ਗੁਰਦੁਆਰਾ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਵਿਖੇ ਚਾਰ ਸਾਹਿਬ ਧਾਰਮਿਕ ਫਿਲਮ ਦਿਖਾਈ ਹੈ ਸ਼੍ਰੀ ਗੁਰੂ ਅਰਜਨ ਦੇਵ ਧਰਮਚਾਰ ਟਰਸਟ ਸਲੌਦੀ ਸਿੰਘਾਂ ਦੀ ਵੱਲੋਂ। ਅ, ਲੰਮੇ ਸਮੇਂ ਦੇ ਵਿੱਚੋਂ ਅਸੀਂ ਇਹ ਸੇਵਾ ਕਰ ਰਹੇ ਹਾਂ ਔਰ ਫ੍ਰੀ ਆਫ ਕਾਸਟ ਸੇਵਾ ਕਰ ਰਹੇ ਹਾਂ ਔਰ ਬੱਚਿਆਂ ਨੂੰ ਤਾਂ ਜੋ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਸਿੱਖ ਵਿਰਸੇ ਤੋਂ ਜਾਣੂ ਕਰਵਾਇਆ ਜਾਵੇ, ਕਿਉਂਕਿ ਸਾਡਾ ਅੱਜ ਬਹੁਤ ਸਾਨੂੰ ਦੇਖਣਾ ਪੈਂਦਾ ਕਿ ਸਾਡੇ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਪਤਿਤ ਹੁੰਦੇ ਜਾ ਰਹੇ ਨੇ। ਸੋ ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਇਹ ਸਾਨੂੰ ਪਿਛਲੇ ਸਾਲ ਵੀ ਇਸ ਪ੍ਰੋਗਰਾਮ ਇਸ ਸਥਾਨ ਤੇ ਕਰਵਾਇਆ ਸੀ। ਉਦੋਂ ਬੱਚਿਆਂ ਵਿੱਚ ਵਾ ਕਾਫੀ ਬੜਾ ਵਧੀਆ ਇੰਟਰਸਟ ਸੀ। ਇਸ ਵਾਰ ਵੀ ਐਤਕੀ ਅਹ, ਬੱਚਿਆਂ ਦੇ ਵਿੱਚ ਬਹੁਤ ਇਹਦਾ ਇਤਿਹਾਸ ਬਾਰੇ ਜਾਣੂ ਹੋਣ ਦਾ ਇੰਟਰਸਟ ਹੀ ਦੇਖੇ ਨੇ, ਮੈਂ ਦੇਖੇ ਨੇ ਹੁਣ ਬੱਚੇ ਵੀ, ਬੀਬੀਆਂ ਵੀ ਵੱਡੀ ਗਿਣਤੀ ਵਿੱਚ ਆਈਆਂ ਨੇ। ਸੋ ਭਾਈ ਰਵਿੰਦਰ ਸਿੰਘ ਜੀ ਜਿਹੜੇ ਆਪਣੇ ਦਿਲ ਸਜੀਏ ਨੇ, ਸਾਨੂੰ ਇੱਥੇ ਸੇਵਾ ਲਈ ਉਹਨਾਂ ਨੇ ਸੰਗਤ ਦੇ ਦਰਸ਼ਨ ਕਰਵਾਏ ਨੇ। ਸਰਦਾਰ ਭੁਪਿੰਦਰ ਸਿੰਘ ਜੀ ਜੋ ਕੈਬਨਿਟ ਮੰਤਰੀ ਦੇ ਪਿਤਾ ਜੀ ਨੇ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਇਸ ਕਾਰਜ ਨੂੰ ਇਹਨਾਂ ਨੇ ਅੱਗੇ ਤੋਰਿਆ ਹੈ, ਕਿਉਂਕਿ ਅਸੀਂ ਪਿਛਲੇ ਸਾਲ ਸ਼ੁਰੂ ਕਰਿਆ ਸੀ, ਇਹ ਦੂਸਰੀ ਵਾਰ ਸਾਡਾ ਇਹ ਇਸ ਤੇ ਫਿਲਮ ਦਿਖਾਇਆ ਔਰ ਇਹਨਾਂ ਨੇ ਇਸ ਪ੍ਰੋਗਰਾਮ ਬੜਾ ਸਲਾਹਿਆ ਵਾ ਵੀ ਇਹੋ ਜਿਹੇ ਪ੍ਰੋਗਰਾਮ, ਇਹੋ ਜਿਹੇ ਕਾਰਜ ਹੋਣੇ ਚਾਹੀਦੇ ਨੇ। ਸੋ ਸ- ਅਸੀਂ ਇਹ ਵੀ ਚਾਹੁੰਦੇ ਹਾਂ ਵੀ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਵੱਖਰੇ ਤੌਰ ਦੇ ਉੱਪਰ ਪ੍ਰਚਾਰ ਵਾਸਤੇ ਬਜਟ ਰੱਖਣ ਔਰ ਪ੍ਰਚਾਰ ਸਕੱਤਰ ਨਾਲ ਜ਼ਰੂਰ ਲਾਉਣ, ਤਾਂ ਜੋ ਜਿਹੜੀ ਸਿੱਖ ਨੌਜਵਾਨ ਪੀੜ੍ਹੀ ਹੈ ਉਹਨੂੰ ਅਸੀਂ ਪ੍ਰੇਰ ਕੇ ਗੁਰਦੁਆਰੇ ਵਿੱਚ ਲੈ ਆਈਏ ਔਰ ਉਹਨਾਂ ਨੂੰ ਆਪਣੇ ਜਿਹੜਾ ਸਾਡਾ ਵਿਲੱਖਣ ਇਤਿਹਾਸ ਹੈ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਔਰ ਮਾਤਾ ਗੁਜਰ ਕੌਰ ਜੀ ਦੀ ਕਿੱਡੀਆਂ ਸ਼ਹਾਦਤਾਂ ਨੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਬਹੁਤ ਵੱਡੀਆਂ ਸ਼ਹਾਦਤਾਂ, ਜਿਨ੍ਹਾਂ ਨੇ ਜੰਗ ਦੇ ਵਿੱਚ ਜੂਝ ਕੇ ਸ਼ਹੀਦੀਆਂ ਪਾਈਆਂ। ਬਾਬਾ ਜ਼ੋਰਾਵਰ ਫਤਿਹ ਸਿੰਘ ਨੀਹਾਂ ਵਿੱਚ ਚਿਣ ਕੇ ਉਹਨਾਂ ਸ਼ਹੀਦ ਕੀਤਾ ਗਿਆ। ਸੋ ਉਹਨਾਂ ਦੇ ਮੈਂ ਜਦੋਂ ਇਤਿਹਾਸ ਨੂੰ ਦੇਖਦਾ ਤਾਂ ਨਾ ਮਨ ਭਾਵੁਕ ਹੋ ਜਾਂਦਾ ਵੀ ਸਾਡੀ ਕੌਮ ਉਹਨਾਂ ਦੇ ਇਤਿਹਾਸ ਨੂੰ ਸਾਡੇ ਬੱਚਿਆਂ ਤੱਕ ਨਹੀਂ ਪਹੁੰਚਾ ਸਕੀ। ਅਸੀਂ ਤਾਂ ਨਿਮਾਣੇ ਜਿਹੇ ਸਿੱਖ ਦੇ ਤੌਰ ਤੇ ਘਰੋਂ ਤੁਰੇ ਹਾਂ, ਨਾ ਕਿ ਸਾਡਾ ਕੋਈ ਬਹੁਤ ਵੱਡਾ ਇਹਦੇ ਤੇ ਕੋਈ ਸਾਡਾ ਕੋਈ ਡੇਰਾ ਬਣਾਇਆ ਹੋਇਆ ਜਾਂ ਕੋਈ ਹੋਰ ਨਹੀਂ। ਅਸੀਂ ਕਿਰਤੀ ਹਾਂ, ਰੋਜ਼ ਕੰਮ ਕਰਕੇ ਆਪਣੀ ਪਰਿਵਾਰ ਪਾਲਦੇ ਹਾਂ। ਇਹ ਗੁਰੂ ਸਾਹਿਬ ਸਾਡੇ ਤੋਂ ਵੱਖਰੀ ਤੌਰ ਤੇ ਸੇਵਾ ਲੈਂਦੇ ਨੇ ਪ੍ਰਚਾਰ ਦੀ। ਮੈਂ ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ। ਮੈਂ ਆਸ ਕਰਦਾ ਕਿ ਅੱਗੇ ਵੀ ਅਸੀਂ ਸਾਨੂੰ ਇੱਥੇ ਬੁਲਾਉਣ, ਅਸੀਂ ਬੱਚਿਆਂ ਨੂੰ ਨਵੀਂ ਨਵੀਂ ਟੈਕਨੀਕ ਦੇ ਨਾਲ ਜਿਹੜਾ ਨਵਾਂ ਆਧੁਨਿਕ ਯੁੱਗ ਅੱਜ ਚੱਲ ਰਿਹਾ ਉਹਦੇ ਹਿਸਾਬ ਨਾਲ ਅਸੀਂ ਕਹਿੰਦਾ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣੂ ਕਰਵਾਈਏ। ਇਸ ਲਈ ਮੈਂ ਸਾਰਿਆਂ ਦਾ ਇੱਥੋਂ ਦੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸੀ ਸੁਖਵਿੰਦਰ ਸਿੰਘ ਜੀ, ਮੈਂ ਪਰਮਜੀਤ ਸਿੰਘ ਧੀਮਾਨ, KHANNA NEWS LIVE।
ਜਿਹੜੀ ਜਨਰੇਸ਼ਨ ਆ ਉਹ ਪੜ੍ਹੇਗੀ ਨਾ ਤਾਂ ਉਹਨੂੰ ਪਤਾ ਲੱਗੇ ਉਹ ਸਨਮਾਨ ਹੈ ਸਾਰਾ। ਅਸੀਂ ਕੋਸ਼ਿਸ਼ ਕਰ ਦਿੰਦੇ ਹਾਂ ਕਿ ਆਪ ਜੀ ਨੂੰ ਵਧੀਆ ਕੁਝ ਦੱਸਿਆ ਜਾਵੇ। ਲਓ ਜੀ, ਆਓ ਜੀ ਆਓ। ਇੱਥੇ ਉਮਰਾਂ ਦਾ ਕੋਈ ਫਰਕ ਨਹੀਂ, ਕੋਈ ਛੋਟਾ ਨਹੀਂ ਕੋਈ ਵੱਡਾ, ਸਾਰੇ ਬਰਾਬਰ ਹੀ ਆ, ਆਪਾਂ ਸਿੱਖਣ ਵਾਲੇ ਹੀ ਆ ਸਾਰੇ। ਕਿਸੇ ਨੂੰ ਪਤਾ? ਚਲੋ, ਹੁਣ ਇਹ ਨੇ ਬੱਚੇ ਸੱਤ ਸਾਲ ਤੇ ਪੰਜ ਸਾਲ ਦੀ ਉਮਰ 'ਚ। ਹੁਣ ਜੇ ਇਹਨਾਂ ਨੂੰ ਕੋਈ ਮਾੜਾ ਜਿਹਾ ਘੂਰ ਦੇਵੇ ਕੀ ਕਰਨਗੇ ਇਹ? ਧਰਮ ਇਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਧਰਮ ਬਾਰੇ ਕੀ ਹੈ, ਧਰਮ ਕੀ ਹੈ ਸਾਡਾ। ਪਤਾ ਬੇਟੇ? ਨਹੀਂ। ਤੈਨੂੰ ਪਤਾ ਬੇਟੇ ਆਪਣੇ ਧਰਮ ਕਿਹੜਾ? ਨਹੀਂ ਪਤਾ।